ਜੀ ਸਰ ਆਪਣਾ ਨਾਮ ਦੱਸ ਕੇ ਜਿਹੜੀ ਜਗਾ ਉਪਰਾਲਾ ਕੀਤਾ ਗਿਆ ਕਿਹੜਾ ਉਪਰਾਲਾ ਕੀਤਾ ਗਿਆ ਤੇ ਕਿੰਨਾ ਦਸੂ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਚੇਅਰਮੈਨ ਐਂਟੀ ਕਰਾਈਮ ਐनिमल ਪ੍ਰੋਟੈਕਸ਼ਨ ਤੋਂ ਅਸੀਂ ਹਰ ਸਾਲ ਜਿਹੜਾ ਵਾ ਸਰਦੀਆਂ ਦੇ ਵਿੱਚ ਫੌਗੀ ਡੇਸ ਦੇ ਵਿੱਚ ਖਾਸ ਕਰਕੇ ਧੁੰਦਾਂ ਦੇ ਜਦੋਂ ਦਿਨ ਸ਼ੁਰੂ ਹੋ ਜਾਂਦੇ ਨੇ ਤੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ ਜਿਹੜੇ ਐਸਪੀ ਮੈਮ ਨੇ ਇਸ ਟਾਈਮ ਅਮਨਦੀਪ ਕੌਰ ਜੀ ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਹਰ ਸਾਲ ਜਿਹੜਾ ਵਾ ਪ੍ਰੋਗਰਾਮ ਕਰੀਦਾ ਹੈ ਤੇ ਅ ਅੱਜ ਸਾਡੇ ਨਾਲ ਡੀਐਸਪੀ ਸਰ ਇਨਸਪੈਕਟਰ ਸਾਹਿਬ ਤੇ ਸਰਵੰਤਜੀ ਜਿਹੜੇ ਨੇ এডਿਕੇਸ਼ਨ ਸੈਲ ਤੋਂ ਲੰਬੇ ਸਮੇਂ ਤੋਂ ਅਸੀਂ ਇਸ ਚੀਜ਼ ਤੇ ਕੰਮ ਕਰ ਰਹੇ ਹਾਂ ਕਿ ਖਾਸ ਕਰਕੇ ਜਿਹੜੇ ਬੇਜੁਬਾਨ ਨੇ ਗਊਆਂ ਖਾਸ ਕਰਕੇ ਸੜਕਾਂ ਤੇ ਬੈਠੀਆਂ ਹੁੰਦੀਆਂ ਨੇ ਰਾਤ ਦੇ ਸਮੇਂ ਦੇ ਵਿੱਚ ਨਜ਼ਰ ਨਹੀਂ ਆਉਂਦੀਆਂ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਪੰਜਾਬ ਪੁਲਿਸ ਦੀ ਮਦਦ ਨਾਲ ਮਿਲ ਕੇ ਕਿ ਅਸੀਂ ਰਿਫਲੈਕਟਰ ਲਗਾਈਏ ਤਾਂ ਕਿ ਧੁੰਦ ਦੇ ਵਿੱਚ ਦੂਰੋਂ ਹੀ ਜਿਹੜਾ ਵਾ ਪਸ਼ੂ ਨਜ਼ਰ ਆ ਜਾਏ ਤੇ ਹਾਦਸਾ ਜਿਹੜਾ ਨਾ ਹੋ ਸਕੇ ਤੇ ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਡਰਾਈਵ ਸਲੋ ਕਰੋ ਕੁਝ ਏਰੀਆਜ਼ ਐਹੋ ਜੇ ਨੇ ਅੰਮ੍ਰਿਤਸਰ ਵਾਸੀਆਂ ਨੂੰ ਆਲਰੇਡੀ ਪਤਾ ਨੇ ਕਿਉਂਕਿ ਜਿਹੜੇ ਆ ਗੇਟ ਨੇ ਖਾਸ ਕਰਕੇ ਚਾਹੇ ਉਹ ਦੁਰਗਿਆਣਾ ਮੰਦਿਰ ਦੇ ਕੋਲ ਲੋਗੜ ਚੌਕ ਹੈ ਕੈਂਟ ਏਰੀਆ ਵਾ ਹਾਲ ਗੇਟ ਦੇ ਕੋਲ ਜਾਂ ਆਰਾਮ ਬਾਗ ਸਾਈਡ ਤੇ ਇੱਥੇ ਲੋਹਾਂ ਬਹੁਤ ਜ਼ਿਆਦਾ ਬੈਠੀਆਂ ਹੁੰਦੀਆਂ ਨੇ ਤੇ ਇਸ ਟਾਈਮ ਜਿਹੜਾ ਵਾ ਤੁਹਾਡੀ ਖੁਦ ਦੀ ਜਿਹੜੀ ਸਾਵਧਾਨੀ ਹੈ ਉਹੀ ਤੁਹਾਡੇ ਵਾਸਤੇ ਜਿਹੜੀ ਫੈਮਲੀ ਵਾਸਤੇ ਫੌਗੀ ਡੇਸ ਨੇ ਆਪਣੀ ਵੀ ਸੁਰੱਖਿਆ ਜ਼ਰੂਰੀ ਹੈ ਤੇ ਜਿਹੜੇ ਬੇਜੁਬਾਨ ਨੇ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਇਸ ਟਾਈਮ ਕੀ ਮੌਸਮ ਚੱਲ ਰਿਹਾ ਤੇ ਉਹ ਕਿੱਥੇ ਬੈਠੇ ਨੇ ਤੇ ਉਹਨਾਂ ਦੀ ਵੀ ਜਿਹੜੀ ਸੁਰੱਖਿਆ ਤਾਂ ਸਾਡਾ ਫਰਜ਼ ਬਣਦਾ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਚੀਜ਼ਾਂ ਦਾ ਧਿਆਨ ਰੱਖਣ ਤਾਂ ਕਿ ਸੇਫ ਅਕਸ਼ਰੀ ਦੇਖੋ ਤੁਹਾਨੂੰ ਮਿਲਿਆ ਕਿ ਗਊਆਂ ਦੇ ਨਾਲ ਕਈ ਐਕਸੀਡੈਂਟ ਹੁੰਦੇ ਨੇ ਉਹਦੇ ਮੁੱਦੇ 'ਤੇ ਜੇ ਤੁਸੀਂ ਅੱਜ ਇਹ ਕੰਮ ਕਰਦੇ ਹੋ ਤੇ ਕਿੰਨੀਆਂ ਗਊਆਂ ਨੂੰ वाचਿਤ ਕਰਦੇ ਦੇਖੋ ਸਰ ਜਿਹੜਾ ਰੈਸਕਿਊ ਦਾ ਸਾਡਾ ਕੰਮ ਅਸੀਂ 2012 ਤੋਂ ਗਊਆਂ ਰੈਸਕਿਊ ਕਰ ਰਹੇ ਹਾਂ ਤੇ ਅਸੀਂ ਕੰਟੀਨਿਊਸਲੀ ਸਟਰਗਲ ਕਰ ਰਹੇ ਆ ਜਿਹੜੀ ਵੀ ਗਵਰਨਮੈਂਟ ਆਂਦੀ ਹੈ ਤੇ ਅਸੀਂ ਹੁਣ ਤੱਕ 10 ਕਰੋੜ ਰੁਪਈਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੈਂਸ਼ਨ ਕਰਵਾ ਚੁੱਕੇ ਆ ਕਾਉਸਸ ਦਾ ਅੱਗੇ ਵੀ ਲੰਬੇ ਸਮੇਂ ਤੋਂ ਸਾਡਾ ਟਾਰਗੇਟ ਹੈ ਸੜਕਾਂ ਦੇ ਉੱਪਰ ਗੋਆ ਨਾ ਹੋਣ ਹੁਣ ਤੱਕ ਅਸੀਂ ਕਾਫੀ ਜ਼ਿਆਦਾ ਜਿਹੜੀਆਂ ਗੋਆ ਜਿਨ੍ਹਾਂ ਦੀ ਗਿਣਤੀ ਨਹੀਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਆ ਅੱਗੇ ਵੀ ਜਿਹੜਾ ਇੱਕ ਉਪਰਾਲਾ ਅਸੀਂ ਗਊਸ਼ਾਲਾ ਕੰਸਟਰਕਸ਼ਨ ਕਰਵਾ ਰਹੇ ਆ ਇੱਕ ਸਿਭਾਹ ਰੋਡ ਤੇ ਉਹ ਅਸੀਂ ਨੈਕਸਟ ਟਾਈਮ ਜਿਹੜਾ ਵਾ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਜਲਦੀ ਜਿਹੜੀ ਗਊਆਂ ਨੂੰ ਲੋਕਾਂ ਨੂੰ ਜਿਹੜੀ ਰਾਹ ਕਿਹੜੀ ਕਿਹੜੀ ਜਗ੍ਹਾ ਤੇ ਤੁਹਾਡੇ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਲੋਗਰ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਤੇ ਅਸੀਂ ਗੋਬਿੰਦਗੜ੍ਹ ਫੋਰਟ ਤੋਂ ਅੱਗੇ ਸਾਈਡ ਤੇ ਜਿੰਨਾ ਬੀ ਬਲਾਕ ਸਾਈਡ ਤੇ ਜਿੰਨੀਆਂ ਘਉਆਂ ਬੈਠੀਆਂ ਹੋਣਗੀਆਂ ਜੋ ਕਵਰ ਕਰਾਂਗੇ ਬਾਕੀ ਸਾਡੇ ਨਾਲ ਗੁਲਸ਼ਨ ਜੀ ਬਹੁਤ ਸਾਂ ਯੋਗ ਕਰਦੇ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਅੱਜ ਨਹੀਂ ਹਰ ਜਗ੍ਹਾ ਤੇ ਰਿਫਲੈਕਟਰ ਲਗਾਉਂਦੇ ਨੇ ਤੇ ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਓਨੀ ਘੱਟ ਹੈ ਤੇ ਸਾਨੂੰ ਕਾਫੀ ਲੰਬੇ ਸਮੇਂ ਤੋਂ ਸਹਿਯੋਗ ਕਰ ਰਹੇ ਨੇ ਤੇ ਮੈਂ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਜਿੰਨੇ ਸਮਾਜ ਸੇਵਕ ਆਏ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਅੱਛੇ ਕੰਮ ਵਾਸਤੇ ਠੀਕ ਹੈ ਜੀ ਸਰ ਅੱਜ ਜਿਹੜਾ ਪੁਰਾਣਾ ਕੀਤਾ ਗਿਆ ਕਿਹੜਾ ਪੁਰਾਣਾ ਕੀਤਾ ਗਿਆ ਕਿ ਕਿਹੜੀ ਜਗ੍ਹਾ ਸਾਡੇ ਮਾਨਯੋਗ ਮਿਸ਼ਨਰ ਸਾਹਿਬ ਵੱਲੋਂ ਕੁਝ ਦਿਸ਼ਾ ਨਿਰਦੇਸ਼ ਜਿਹੜੇ ਰੋਜ਼ ਮਤਲਬ ਜਾਰੀ ਹੁੰਦੇ ਆ ਉਹਨਾਂ ਦੇ ਅਨਸਾਰ ਔਰ ਮਾਨਯੋਗ ਏਡੀਸੀਪੀ ਟਰੈਫਿਕ ਸਾਹਿਬ ਉਹ ਉਹਨਾਂ ਵੱਲੋਂ ਉਹ ਤੇ ਵੈਸੇ ਸਾਡੇ ਨਾਲ ਰੋਜ਼ ਹੀ ਅਸੀਂ ਇਹ ਜਿਹੜੀ ਆ ਜਿਸ ਦਿਨ ਦੀ ਧੁੰਦ ਦਾ ਉਹ ਚੱਲ ਰਿਹਾ ਅਸੀਂ ਡਰਾਈਵ ਚਲਾ ਰਹੇ ਆ 7-8 ਦਿਨ ਤੋਂ ਅਸੀਂ ਕਾਫੀ ਮਿਹਨਤ ਕਰ ਰਹੇ ਹਾਂ ਸਾਡੀ ਟ੍ਰੈਫਿਕ ਪੁਲਿਸ ਸਾਡੇ ਐਜੂਕੇਸ਼ਨ ਸੈੱਲ ਵਾਲੇ ਮੁਲਾਜ਼ਮ ਰਲ ਕੇ ਅਸੀਂ ਸਾਰੇ ਜਿਹੜੇ ਆ ਨਾ ਇਹ ਧੁੰਦ ਦੇ ਵਿੱਚ ਰਿਫਲੈਕਟਰ ਜਿਹੜੇ ਆ ਉਹ ਲਾ ਰਿਹਾ ਹਾਂ ਜਿਵੇਂ ਕਿ ਵਾਹਨ ਵਾਹਨ ਵੀਕਲਾਂ ਨੂੰ ਆਟੋ ਹੋਏ ਟਰਾਲੀਆਂ ਟਰੈਕਟਰ ਟਰੱਕ ਸਾਰੀ ਕਿਸਮ ਦੇ ਵੀਕਲਾਂ ਨੂੰ ਅਸੀਂ ਰਿਫਲੈਕਟਰ ਲਗਾ ਰਹੇ ਹਾਂ ਕਿ ਕੋਈ ਵੀ ਧੁੰਦ ਦੇ ਵਿੱਚ ਮਤਲਬ ਉਹਦਾ ਕੋਈ ਨੁਕਸਾਨ ਨਾ ਕਿਸੇ ਦਾ ਉਹ ਦੁਰਘਟਨਾ ਨਾ ਹੋਵੇ ਤੇ ਅੱਜ ਅਸੀਂ ਆ ਜਿਹੜਾ ਅਪਰਾਲਾ ਇੱਕ ਵੱਖਰਾ ਕਰ ਰਹੇ ਕਿ ਬੀਜ ਬਾਨੇ ਜਿਹੜੇ ਪਹੂ ਛੜਕਾਂ ਤੇ ਫਿਰ ਰਹੇ ਉਹਨਾਂ ਦੇ ਵੀ ਰਿਫਲੈਕਟਰ ਲਗਾ ਰਹੇ ਆ ਕਿ ਧੁੰਦ ਦੇ ਵਿੱਚ ਕਿਸੇ ਵੇਲੇ ਨਹੀਂ ਪਤਾ ਲੱਗਦਾ ਤੇ ਔਰ ਕਿਸੇ ਪਸ਼ੂ ਦਾ ਨੁਕਸਾਨ ਨਾ ਹੋਵੇ ਤੇ ਇਹ ਅਸੀਂ ਅੱਜ ਲਗਾ ਕੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਲੋਕਾਂ ਨੂੰ ਅਪੀਲ ਵੇਅਰ ਕਰ ਰਹੇ ਆ ਕਿ ਧੁੰਦ ਦੇ ਵਿੱਚ ਥੋੜਾ ਜਿਹਾ ਆਪਣੀ ਸਾਵਧਾਨੀ ਨਾਲ ਜਿਹੜੇ ਵਹੀਕਲ ਚਲਾਉਣ ਔਰ ਹਰ ਰਿਫਲੈਕਟਰ ਦਾ ਜਿਹੜਾ ਇਹ ਬਹੁਤ ਜ਼ਿਆਦਾ ਧੁੰਦ ਦੇ ਵਿੱਚ ਜਿਹੜਾ ਉਹ ਪਤਾ ਲੱਗਦਾ ਇਹਦੇ ਨਾਲ ਜਿਹੜਾ ਉਹ ਮਤਲਬ ਦੁਰਘਟਨਾ ਤੋਂ ਬਚ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਕੀ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਆ ਕਿ ਜਿੱਦਾਂ ਮਤਲਬ ਟ੍ਰੈਫਿਕ ਦੇ ਜਿੰਨੇ ਵੀ ਰੂਲ ਐਂਡ ਰੈਗੂਲੇਸ਼ਨ ਆ ਮਤਲਬ ਉਹਨਾਂ ਨੂੰ ਫਾਲੋ ਕਰਨ ਔਰ ਖਾਸ ਕਰਕੇ ਜਿੱਦਾਂ ਆਟੋ ਤੇ ਈ ਰਿਕਸ਼ਾ ਵਾ ਉਹਨਾਂ ਨੂੰ ਹੀ ਅਸੀਂ ਰੋਜ਼ ਤੁਹਾਡੇ ਮਾਧਿਅਮ ਰਹੀ ਵੀ ਅਸੀਂ ਆਪ ਵੀ ਉਹਨਾਂ ਦੇ ਇਹ ਕੈਂਪਾਂ ਦੇ ਨਾਲ ਇਕੱਠੇ ਕਰਕੇ ਬੰਦੇ ਕਹਿ ਰਹੇ ਉਹਨਾਂ ਨੂੰ ਕਰ ਰਹੇ ਆ ਕਿ ਆਪਣਾ ਸੜਕ ਤੋਂ ਸਾਈਡ ਤੇ ਭਲਾਰ ਕੇ ਸਵਾਰੀਆਂ ਚੁੱਕਣ ਉਹਨਾਂ ਦਾ ਥੋੜਾ ਜਿਹਾ ਮਤਲਬ ਇਹ ਜਿਆਦਾ ਸਾਨੂੰ ਪ੍ਰੋਬਲਮ ਆ ਰਹੀ ਜਿਹੜਾ ਅੱਜ ਡਾਕਟਰ ਰੋਹਨ ਵੱਲੋਂ ਪਰਾਲਾ ਕੀਤਾ ਗਿਆ ਉਹ ਕੋਈ ਇਨਸ਼ਾਅੱਲਾ ਤੇ ਉਹ ਕਿੰਨਾ ਦਾ ਸ਼ਲਾਘਾਜੋਕਾ ਇਹ ਤੇ ਮੈਨੂੰ ਇੱਥੇ ਆਣ ਕੇ ਡਾਕਟਰ ਸਾਹਿਬ ਨੂੰ ਮਿਲ ਕੇ ਬਹੁਤ ਜਿਆਦਾ ਖੁਸ਼ੀ ਹੋਈ ਹੈ ਕਿਉਂਕਿ ਜਿਹੜੇ ਇਹ ਇੱਕ ਵੱਖਰਾ ਪਰਾਲਾ ਤੇ ਦੇਖੋ ਆਪਣੇ ਜਿੰਨੇ ਇੱਥੇ ਬੰਦੇ ਆ ਸਾਰਿਆਂ ਨੂੰ ਮਤਲਬ ਬੜਾ ਮਾਫ਼ ਖੁਸ਼ੀ ਜੀ ਮਹਿਸੂਸ ਹੋ ਰਹੀ ਹੈ ਕਿ ਬੇਜਮਾਨਿਆਂ ਦੇ ਗੱਲ 'ਚ ਆਪਾਂ ਪਾਰ ਰਹੇ ਔਰ ਇਹ ਬੇਜਮਾਨੇ ਦਾ ਕੋਈ ਨੁਕਸਾਨ ਹੋ ਜੇ ਤੇ ਮਤਲਬ ਬੜਾ ਦੁੱਖ ਲੱਗਦਾ ਠੀਕ